ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ 5 ਮੀਟਰ ਸੂਟ ਦੇ ਵਿੱਚੋਂ, 5 ਮੀਟਰ ਕੱਪੜੇ ਦੇ ਵਿੱਚੋਂ ਵੀ ਆਪਾਂ ਕਿੱਦਾਂ ਸੂਟ ਦੀ ਕਟਿੰਗ ਕਰਨੀ ਹੈਗੀ, ਆਲ ਓਵਰ ਸੂਟ ਦੇ ਵਿੱਚੋਂ ਕਿੱਦਾਂ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ, ਕਿੱਦਾਂ ਕਮੀਜ਼ ਦੀ ਕਰਨੀ ਆ, ਕਿੱਦਾਂ ਆਪਾਂ ਸਲਵਾਰ ਦੇ ਪੱਲੇ, ਕਮੀਜ਼ ਦੀਆਂ ਬਾਹਾਂ ਕੱਢਣੀਆਂ ਨੇ, ਤੁਹਾਨੂੰ ਸਾਰਾ ਕੁਝ ਆਪਾਂ ਸਟੈਪ ਬਾਈ ਸਟੈਪ ਦੱਸਾਂਗੇ। ਆ ਲਓ ਜੀ, ਆ ਆਪਣਾ ਕੱਪੜਾ। ਅੱਜ ਵਾਲੀ ਵੀਡੀਓ ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ ਉਹਨਾਂ ਦੇ ਲਈ ਬਹੁਤ ਯੂਜ਼ਫੁਲ ਆ ਜੀ। ਆਪਾਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਆਪਾਂ ਵੀ ਸੂਟ ਦੀ ਕਟਿੰਗ ਪ੍ਰੋਪਰ ਤਰੀਕੇ 'ਚ ਕਰ ਸਕਦੇ ਆ। ਦੇਖੋ, ਆ ਆਪਣਾ ਕੱਪੜਾ, ਇੱਕ ਆਪਾਂ ਕੰਨੀ ਇਧਰੋਂ ਫੜੀ ਆ, ਦੇਖੋ ਇਸ ਤਰ੍ਹਾਂ, ਇੱਕ ਇਧਰੋਂ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੜ ਕੇ ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਵਿਛਾ ਲੈਣਾ। ਤੁਸੀਂ ਚਾਹੇ ਟੇਬਲ ਤੇ ਕਟਿੰਗ ਕਰ ਲਓ, ਚਾਹੇ ਤੁਸੀਂ ਨੀਚੇ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਆਪਾਂ ਸਾਰੀਆਂ ਜਿਹੜੀਆਂ ਕੱਪੜੇ ਦੀਆਂ ਤਹਿਆਂ ਨੇ ਨਾ, ਉਹ ਬਰਾਬਰ ਕਰ ਲੈਣੀਆਂ ਨੇ। ਆ ਦੇਖੋ ਜੀ, ਆਪਾਂ ਕੱਪੜਾ ਇਦਾਂ ਰੱਖ ਲਿਆ। ਸਭ ਤੋਂ ਪਹਿਲਾਂ ਆਪਾਂ ਆਪਣੀ ਜਿਹੜੀ ਕੁੜਤੀ ਆ ਉਹਦੀ ਲੰਬਾਈ ਤੇ ਚੌੜਾਈ ਰੱਖਣੀ ਹੈ। ਜਿੰਨਾ ਤੁਹਾਡਾ ਘੇਰਾ, ਬ੍ਰੈਸਟ ਤੇ ਹਿੱਪ, ਜਿਹੜੀ ਚੀਜ਼ ਜ਼ਿਆਦਾ, ਦੇਖੋ ਜੇ ਹਿੱਪ ਜ਼ਿਆਦਾ ਗਈ ਤਾਂ ਹਿੱਪ ਦੇ ਅਕੋਰਡਿੰਗ ਚੌੜਾਈ ਲੈਣੀ ਹੈ, ਜੇ ਬ੍ਰੈਸਟ ਜ਼ਿਆਦਾ ਤਾਂ ਬ੍ਰੈਸਟ ਦੇ ਅਕੋਰਡਿੰਗ, ਜੇ ਆਪਣਾ ਘੇਰਾ ਜ਼ਿਆਦਾ ਤਾਂ ਘੇਰੇ ਦੇ ਅਕੋਰਡਿੰਗ। ਠੀਕ ਹੈ ਜੀ। ਹੁਣ ਦੇਖੋ, ਇਹਨਾਂ ਦੀ ਬ੍ਰੈਸਟ ਹੈਗੀ ਆ ਜੀ 21 ਇੰਚ। ਠੀਕ ਹੈ ਜੀ, 21 ਇੰਚ ਬ੍ਰੈਸਟ ਆ, ਆਪਾਂ 4 ਇੰਚ ਕੱਪੜਾ ਐਕਸਟਰਾ ਲੈਣਾ ਗਾ। ਠੀਕ ਹੈ ਜੀ, 22, 23, 24, 25 ਇੰਚ ਤੇ ਆਪਾਂ ਕਟਿੰਗ ਕਰਨੀ ਆ। ਠੀਕ ਹੈ, ਚੌੜਾਈ ਲੈਣੀ ਆ ਆਪਾਂ 25 ਇੰਚ। ਜਿਹੜੇ ਕਾਟਨ ਦੇ ਨਾਰਮਲ ਸੂਟ ਹੁੰਦੇ ਆ, ਤੁਸੀਂ 4 ਇੰਚ ਲਵੋ। ਜਿਹੜੇ ਨਾ ਗਰਮ ਸੂਟ ਹੁੰਦੇ ਆ, ਉਹਦੇ ਵਿੱਚ 3 ਵੀ ਚੱਲ ਜਾਂਦਾ, ਕਿਉਂਕਿ ਕਾਟਨ ਦੇ ਨਾ ਸੂਟਾਂ ਦੇ ਚਾਕ ਮੁੜਨ ਲੱਗ ਜਾਂਦੇ ਆ। ਜੇ ਤੁਸੀਂ ਪਾਈਪਿੰਗ ਲਗਾਉਣੀ ਹੈਗੀ, ਫਿਰ ਤੁਹਾਨੂੰ 4 ਇੰਚ ਹੀ ਲੈਣਾ ਚਾਹੀਦਾ। 4 ਇੰਚ ਦੇ ਵਿੱਚ ਪਾਈਪਿੰਗ ਪੂਰੀ ਵਧੀਆ, ਪਾਈਪਿੰਗ ਆ ਚਾਹੇ ਲੈਸ ਆ, ਪੂਰੀ ਵਧੀਆ ਨਿਕਲ ਜਾਂਦੀ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਤਿੰਨ ਨਿਸ਼ਾਨ ਆਪਾਂ ਜ਼ਰੂਰ ਲਾਉਣੇ ਆ। ਹੁਣ ਇਸ ਤੋਂ ਬਾਅਦ ਰੱਖਣੀ ਆ ਆਪਾਂ ਲੰਬਾਈ। ਲੰਬਾਈ ਦੇਖੋ, ਇਹਨਾਂ ਦੀ ਕੁੜਤੀ ਦੀ ਲੰਬਾਈ ਹੈਗੀ ਆ 40 ਇੰਚ ਤਿਆਰ। 40 ਚ ਆਪਾਂ 4 ਇੰਚ ਪਲੱਸ ਕਰਨਾ, 3 ਇੰਚ ਨੀਚੇ ਤਰਪਾਈ ਵਾਸਤੇ, 1 ਇੰਚ ਉੱਪਰ ਕਾਟ ਤੇ ਸਿਲਾਈ ਵਾਸਤੇ। ਆ ਦੇਖੋ, ਆਪਾਂ ਜਿਹੜੀ ਕਟਿੰਗ ਹੈਗੀ ਆਪਾਂ 44 ਇੰਚ, 44 ਇੰਚ ਤੇ ਕੀਤੀ ਹੈਗੀ। ਇੱਕ ਨਿਸ਼ਾਨ ਲਾਵਾਂਗੇ, ਦੇਖੋ ਜੀ ਆਪਾਂ ਇਹ ਇੱਥੇ। ਜਿੰਨੀ ਵੀ ਆਪਾਂ ਦੇਖੋ ਮਾਰਕਿੰਗ ਕਰ ਲਈ ਨਾ, ਇਹਨੂੰ ਆਪਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਨਾਲ ਆਪਸ ਵਿੱਚ ਮਿਲਾਉਣਾ। ਆਪਾਂ ਸਿੱਧੀ ਕਟਿੰਗ ਨਹੀਂ ਕਰਨੀ, ਨਹੀਂ ਆਪਣੇ ਕੱਪੜੇ ਦੇ ਵਿੱਚ ਕਾਣ ਪੈ ਜਾਣਾ।
ਆਪਾਂ ਜਦੋਂ ਨਾ ਕੱਪੜੇ ਦੇ ਵਿੱਚੋਂ ਸੂਟ ਦੀ ਕਟਿੰਗ ਕਰਨੀ ਹੁੰਦੀ ਆ, ਦੇਖੋ ਸਭ ਤੋਂ ਪਹਿਲਾਂ ਆਪਾਂ ਜਦੋਂ ਲੰਬਾਈ ਚੌੜਾਈ ਸਹੀ ਲਵਾਂਗੇ, ਨਾ ਤਾਂ ਆਪਣਾ ਘੇਰਾ ਘਟੇ, ਨਾ ਕੋਈ ਫਿਟਿੰਗ 'ਚ ਪ੍ਰੋਬਲਮ ਆਵੇ ਤੇ ਨਾ ਹੀ ਆਪਣੇ ਸੂਟ ਦੀ ਦੇਖੋ ਜੀ ਲੰਬਾਈ ਵਧੇ ਘਟੇ। ਹੁਣ ਆਪਾਂ ਇਸ ਦੀ ਕਰ ਲੈਣੀ ਆ ਕਟਿੰਗ। ਆ ਦੇਖੋ ਜੀ, ਇਸ ਤਰ੍ਹਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਇਹਦੀ ਕਟਿੰਗ ਕਰ ਲੈਣੀ ਆ। ਆ ਦੇਖੋ ਜੀ, ਆਪਣੀ ਕੁੜਤੀ ਦੀ ਲੰਬਾਈ ਤੇ ਚੌੜਾਈ ਦੀ ਹੋ ਗਈ ਕਟਿੰਗ। ਦੇਖੋ ਜਿਹੜਾ ਨਾ ਇਧਰੋਂ ਸਾਈਡ ਤੋਂ ਕੱਪੜਾ ਲਿਆ, ਇਹਦੇ ਆਪਾਂ ਪੱਲੇ ਪਾਉਣੇ ਹੁੰਦੇ ਨੇ, ਠੀਕ ਆ ਜੀ। ਇਹ ਇੱਥੋਂ ਜਿਹੜਾ ਇੱਥੋਂ ਕੱਪੜਾ ਲਹਿੰਦਾ, ਇਹਦੇ ਪਾਉਣੇ ਹੁੰਦੇ ਨੇ ਆਪਾਂ ਪੱਲੇ। ਤੇ ਜੇ ਤੁਸੀਂ ਸਟ੍ਰੇਟ ਸਲਵਾਰ ਤਿਆਰ ਕਰਨੀ ਹੈਗੀ ਤਾਂ ਆਪਾਂ ਨੂੰ ਪੱਲਿਆਂ ਦੀ ਦੇਖੋ ਜੀ ਕੋਈ ਜ਼ਰੂਰਤ ਨਹੀਂ ਹੁੰਦੀ। ਫਿਰ ਇਹ ਆਪਾਂ ਕੱਪੜਾ ਆਪਣੀਆਂ ਬੈਲਟ ਵਿੱਚ, ਸਲਵਾਰ ਦੀ ਚ ਤੇ ਬਾਹਾਂ 'ਚ ਯੂਜ਼ ਕਰ ਸਕਦੇ ਹਾਂ, ਕਿਉਂਕਿ ਇਹ ਸੂਟ ਦੀ ਆਪਾਂ ਸਟ੍ਰੇਟ ਸਲਵਾਰ ਰੈਡੀ ਕਰਨੀ ਹੈ ਜੀ। ਆ ਦੇਖੋ ਜੀ, ਹੁਣ ਨਾ ਆਪਾਂ ਕੱਪੜੇ ਨੂੰ ਇਦਾਂ ਫੋਲਡ ਕਰ ਲੈਣਾ। ਸਾਰੀਆਂ ਤੈਹਾਂ ਆਪਾਂ ਜਿਹੜੀਆਂ ਆਪਣੀਆਂ ਕੰਨੀਆਂ ਨੇ, ਤੈਹਾਂ ਨੇ, ਉਹਨਾਂ ਨੂੰ ਆਪਾਂ ਆਪਸ ਦੇ ਵਿੱਚ ਇਹ ਇਸ ਤਰ੍ਹਾਂ ਮਿਲਾ ਲੈਣਾ। ਕੋਈ ਵੀ ਆਪਾਂ ਕੱਪੜੇ ਦੇ ਵਿੱਚ ਵਾਧ ਘਾਟ ਨਹੀਂ ਰੱਖਣੀ ਹੈਗੀ। ਆ ਲਓ ਜੀ, ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਰੱਖ ਲਿਆ ਸੂਟ। ਰੱਖਣ ਤੋਂ ਬਾਅਦ ਹੁਣ ਆਪਾਂ ਕਰਾਂਗੇ ਦੇਖੋ ਜੀ ਇਹਦੀ ਮਾਰਕਿੰਗ। ਹਾਂਜੀ, ਦੇਖੋ ਸਭ ਤੋਂ ਪਹਿਲਾਂ ਆਪਾਂ ਰੱਖਣਾ ਹੁੰਦਾ ਹੈਗਾ ਤੀਰਾ। ਦੇਖੋ ਤੀਰਾ ਰੱਖਣਾ ਆਪਾਂ ਇਹਨਾਂ ਦਾ 6.5 ਇੰਚ, ਕਿਉਂਕਿ ਜਿਹੜਾ ਇਹਨਾਂ ਦਾ ਗਲਾ ਗਾ ਉਹ ਨਾ ਤਾਂ ਜ਼ਿਆਦਾ ਡੀਪ ਆਗਾ ਤੇ ਨਾ ਹੀ ਜ਼ਿਆਦਾ ਛੋਟਾ। ਜੇ ਗਲਾ ਤੁਹਾਡਾ ਛੋਟਾ 4, 4.5 ਇੰਚ ਤੱਕ ਗਲਾ ਰੈਡੀ ਆਗਾ ਤਾਂ ਤੁਸੀਂ ਤੀਰਾ ਰੱਖਣਾਗਾ 7 ਇੰਚ। ਜੇ ਤੁਹਾਡਾ ਗਲਾ ਡੀਪ ਆਗਾ ਤਾਂ ਤੁਸੀਂ ਤੀਰਾ ਰੱਖਣਾ ਦੇਖੋ ਜੀ 6 ਇੰਚ। ਜੇ ਨਾਰਮਲ ਜਿਹਾ ਗਲਾ ਗਾ ਫਿਰ ਤੁਸੀਂ ਤੀਰਾ ਰੱਖਣਾ ਜੀ 6.5 ਇੰਚ। ਇਹ ਗੱਲ ਤੁਸੀਂ ਜ਼ਰੂਰ ਦਿਮਾਗ 'ਚ ਬਿਠਾਉਣੀ ਆ। ਆਪਾਂ ਜਿਹੜਾ ਤੀਰਾ ਹੁੰਦਾ ਇਹ ਪਿਛਲੇ ਗਲੇ ਦੇ ਹਿਸਾਬ 'ਚ ਰੱਖਣਾ ਹੁੰਦਾ ਗਾ। ਆ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ 6.5 ਇੰਚ ਤੇ ਦੇਖੋ ਇੱਥੇ ਨਿਸ਼ਾਨ ਲਾ ਲੈਣਾ ਇਹ ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਰੱਖਣਾ ਮੋਢਾ। ਹਰ ਇੱਕ ਸਾਈਜ਼ ਦੇ ਵਿੱਚ ਦੇਖੋ ਮੋਢਾ ਆਪਾਂ ਰੱਖਦੇ ਆ, ਬੱਚਿਆਂ ਨੂੰ ਛੱਡ ਕੇ ਲੇਡੀਜ਼ ਕੁੜਤੀ ਦੇ ਵਿੱਚ 7.5 ਇੰਚ। 7.5 ਇੰਚ ਜਿੰਨਾ ਤੁਸੀਂ ਉੱਪਰੋਂ ਤੀਰਾ ਰੱਖਿਆ, 7 ਰੱਖਿਆ, 6 ਰੱਖਿਆ, ਉਹਦੇ ਵਿੱਚੋਂ ਨਾ ਤੁਸੀਂ ਅੱਧਾ ਇੰਚ, ਹਾਫ ਇੰਚ ਮਾਈਨਸ ਕਰ ਦੇਣਾ। ਆਪਾਂ ਦੇਖੋ ਹਾਫ ਮਾਈਨਸ ਕਰਕੇ 6 ਇੰਚ ਆ ਗਏ। ਇੱਥੇ ਆਪਾਂ 6 ਇੰਚ, ਇੱਕ ਅੱਧਾ ਇੰਚ ਘਟਾ ਦੇਣਾ, 6 ਇੰਚ ਤੇ ਨਿਸ਼ਾਨ ਲਾ ਲਿਆ। ਇਹਦਾ ਹੁਣ ਆਪਾਂ ਦੇਖੋ ਜੀ ਇਸ ਤਰ੍ਹਾਂ ਬਾਕਸ ਰੈਡੀ ਕਰ ਲੈਣਾ।
ਆਪਾਂ ਕੋਈ ਵੀ ਕਾਟ ਸਿੱਧੀ ਨਹੀਂ ਪਾਉਣੀ, ਵੀ ਅੰਦਾਜ਼ੇ ਨਾਲ ਪਾ ਲੈਣੀ ਆ। ਦੇਖੋ, ਹੁਣ ਆਹ ਬਾਕਸ ਰੈਡੀ ਕਰਨ ਤੋਂ ਬਾਅਦ ਆਪਾਂ ਪਹਿਲਾਂ ਉੱਪਰ ਕਾਟ ਪਾਉਣੀ ਆ ਅੱਧਾ ਇੰਚ ਦੀ। ਦੇਖੋ, ਅੱਧਾ ਇੰਚ ਆਪਾਂ ਇੱਥੋਂ ਘਟਾਤਾ, ਅੱਧਾ ਇੰਚ ਆਪਾਂ ਇੱਥੋਂ ਘਟਾ ਦੇਣਾ ਗਾ, ਠੀਕ ਹੈ ਜੀ। ਹੁਣ ਆਪਾਂ ਪਾਉਣੀਆਂ ਨੇ ਕਾਟਾਂ ਮੋਢੇ ਦੀਆਂ, ਫਰੰਟ ਵਾਲੀ ਕਾਟ ਤੇ ਬੈਕ ਵਾਲੀ ਕਾਟ। ਦੇਖੋ, ਹਰ ਇੱਕ ਸਾਈਜ਼ 'ਚ ਜਿਹੜੀ ਮੋਢੇ ਦੀ ਫਰੰਟ ਵਾਲੀ ਕਾਟ ਆ, ਉਹ ਪਾਉਣੀ ਆ ਆਪਾਂ 1 ਇੰਚ ਤੇ, ਤੇ ਜਿਹੜੀ ਬੈਕ ਵਾਲੀ ਆ ਉਹ ਪਾਉਣੀ ਆ 2 ਇੰਚ ਤੇ। ਇਹਦੀ ਜਿਹੜੀ ਆਪਾਂ ਗਲਾਈ ਦੇਣੀ ਹੈਗੀ, ਉਹ ਦੇਣੀ ਆ ਆਪਾਂ ਬ੍ਰੈਸਟ ਦੇ ਅਕੋਰਡਿੰਗ। ਦੇਖੋ, ਇਹਨਾਂ ਦੀ ਬ੍ਰੈਸਟ ਹੈਗੀ 21 ਇੰਚ, 21 ਦਾ ਅੱਧ ਹੋ ਗਿਆ 10.5 ਇੰਚ। ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਆਪਾਂ 10.5 ਇੰਚ ਤੇ ਨਿਸ਼ਾਨ ਲਾ ਲੈਣਾ ਇੱਥੇ। ਜੇ ਤੁਹਾਡੀ ਦੇਖੋ 10 ਆ ਤਾਂ ਤੁਸੀਂ ਉਹਦੇ ਮੁਤਾਬਕ ਹਾਫ ਕਰ ਲਓ, 22 ਆ ਤਾਂ ਉਹਦੇ ਮੁਤਾਬਕ ਹਾਫ ਕਰ ਲਓ। ਇਹ ਹੁਣ ਇਹਨੂੰ ਤੇ ਇਹਨੂੰ ਆਪਾਂ ਇਹਦਾ ਹਾਫ ਕਰਨਾ, ਇਸ ਤਰ੍ਹਾਂ ਇੰਚੀ ਟੇਪ ਫੋਲਡ ਕਰਕੇ ਇੱਥੇ ਨਿਸ਼ਾਨ ਲਾ ਲਿਆ। ਜਿੰਨਾ ਇਹ ਆਇਆ ਉਨੇ ਹੀ ਜੀ ਤੁਸੀਂ ਇੱਥੇ ਲਾ ਲੈਣਾ। ਉੱਪਰ ਲਾ ਲੈਣਾ ਆਪਾਂ 5 ਇੰਚ ਤੇ। ਹੁਣ ਆਪਾਂ ਪਾਵਾਂਗੇ ਗਲਾਈ। ਆ ਦੇਖੋ, ਆਹ ਵਾਲੇ ਪੁਆਇੰਟ ਨੂੰ ਇਦਾਂ ਇਹਦੇ ਨਾਲ ਮਿਲਾ ਦੇਣਾ, ਇਹਨੂੰ ਇਹਦੇ ਨਾਲ ਮਿਲਾਉਂਦੇ ਹੋਏ ਆਪਾਂ ਇਹਦੇ ਨਾਲ ਮਿਲਾਉਣਾ ਇਸ ਤਰ੍ਹਾਂ। ਆਪਾਂ ਇਹ ਤੋਂ ਜ਼ਿਆਦਾ ਦੂਰ ਨਹੀਂ ਰੱਖਣਾ। 5 ਇੰਚ ਜਿਹੜਾ ਨਿਸ਼ਾਨ ਲਾਇਆ, ਇਹਦੇ ਬਰਾਬਰ ਜੇ ਲਿਆ ਕੇ ਆਪਾਂ ਇਦਾਂ ਮਿਲਾ ਦੇਣਾ। ਆ ਲਓ ਜੀ। ਇਹ ਜਿਹੜਾ ਆਪਾਂ 5 ਇੰਚ ਤੇ ਨਿਸ਼ਾਨ ਲਾਉਣੇ, ਇਹਦਾ ਮਤਲਬ ਇਹ ਹੁੰਦਾ, ਜੇ ਤੁਸੀਂ ਆਹ ਵਾਲੀ ਨਾ ਇਦਾਂ ਦੂਰ ਲਿਆ ਕੇ ਰੱਖੋਗੇ ਤਾਂ ਜਿਹੜਾ ਤੁਹਾਡੇ ਪਿੱਛੇ ਨਾ ਇੰਨਾ ਕੁ ਕੱਪੜੇ ਦਾ ਬੁਲਬੁਲਾ ਜਿਹਾ ਬਣ ਜਾਂਦਾ, ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਆਪਾਂ ਬਿਲਕੁਲ ਇਹਦੇ ਬਰਾਬਰ ਲਿਆ ਕੇ ਗਲਾਈ ਦੇਣੀ ਹੈਗੀ। ਦੇਖੋ, ਆਹ ਹੋ ਗਈਆਂ ਆਪਣੀਆਂ ਮੋਢੇ ਦੀਆਂ ਕਾਟਾਂ। ਇਹ ਵਾਲੀਆਂ ਤਿੰਨੇ ਚਾਰੇ ਕਾਟਾਂ ਮੋਢੇ 'ਚ ਪਾਉਣ ਦੇ ਨਾਲ ਕਦੇ ਵੀ ਆਪਣੇ ਮੋਢੇ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਮੋਢੇ ਡਿੱਗਦੇ ਨਹੀਂ ਹੈਗੇ, ਮੋਢੇ 'ਚ ਵਲ ਨਹੀਂ ਪੈਂਦੇ। ਆਹ ਵਾਲੀ ਕਾਟ ਦੇਖੋ ਜੀ, ਇਸ ਤਰ੍ਹਾਂ ਤਿਰਸੀ ਪੈ ਜਾਣੀ ਆ। ਜਿੱਥੇ ਤੱਕ ਆਪਣਾ ਗਲਾ ਬਣਦਾ ਹੁੰਦਾ, ਦੇਖੋ, ਉੱਥੇ ਤੱਕ ਆ ਕੇ ਇਹਨੇ ਆਪਣੇ ਆਪ ਨਾਲ ਮਿਲ ਜਾਣਾ। ਹੁਣ ਇਸ ਤੋਂ ਬਾਅਦ ਆਪਾਂ ਰੱਖਣੀ ਆ ਸਾਈਡ ਸਿਲਾਈ। ਦੇਖੋ, ਸਾਈਡ ਸਿਲਾਈ ਰੱਖਣੀ ਆ ਆਪਾਂ 23 ਇੰਚ ਤੇ ਆਪਾਂ ਜਿਹੜੇ ਕਮਰ ਦਾ ਨਿਸ਼ਾਨ ਲਾਉਣਾ, ਉਹ ਲਾਉਣਾ 14.5 ਇੰਚ ਤੇ। ਕਮਰ ਦਾ ਨਿਸ਼ਾਨ ਦੇਖੋ ਜੀ, ਇਸ ਅਕੋਰਡਿੰਗ ਲੱਗਦਾ ਹੁੰਦਾ, ਆਪਣੀ ਬ੍ਰੈਸਟ ਦੇ ਨੀਚੇ ਤੇ ਪੇਟ ਤੋਂ ਉੱਪਰ ਜਿਹੜੀ ਆਹ ਵਾਲਾ ਹਿੱਸਾ ਹੁੰਦਾ, ਇੱਥੇ ਆਪਾਂ ਕਮਰ ਦੀ ਫਿਟਿੰਗ ਦੇਣੀ ਹੁੰਦੀ ਆ। ਇੱਥੇ ਹੀ ਆਪਾਂ ਪਲੇਟ 'ਚ ਡੂੰਘਾਈ ਪਾਉਣੀ ਹੁੰਦੀ ਆ, ਫੇਰ ਜਾ ਕੇ ਆਪਣੀ ਜਿਹੜੀ ਕਮੀਜ਼ ਦੀ ਫਿਟਿੰਗ ਆ ਉਹ ਪ੍ਰੋਪਰ ਬਣਦੀ ਆ। ਤੁਸੀਂ ਆਪਣੀ ਬਾਡੀ ਤੋਂ ਵੀ ਨਾਪ ਸਕਦੇ ਹੋਗੇ। ਤੀਰੇ ਵਾਲੀ ਸਿਲਾਈ ਤੇ ਰੱਖ ਕੇ ਤੁਸੀਂ ਜਿੱਥੇ ਤੱਕ ਤੁਹਾਡਾ ਇਹ ਹਿੱਸਾ ਆਉਂਦਾ ਗਾ, ਬ੍ਰੈਸਟ ਤੋਂ ਨੀਚੇ ਤੇ ਪੇਟ ਤੋਂ ਉੱਪਰ ਜਿੰਨੇ ਇੰਚ ਆਉਂਦਾ, ਉਦੋਂ ਤੁਸੀਂ ਅੱਧਾ ਜਾਂ 1 ਇੰਚ ਵਧਾ ਕੇ ਨਿਸ਼ਾਨ ਲਾਉਣਾ।
ਆਪਾਂ 14.5 ਤੇ ਲਾ ਲਿਆ। ਦੇਖੋ, ਹੁਣ ਇਸ ਤੋਂ ਬਾਅਦ ਆਪਾਂ ਰੱਖਣਾ ਕਮਰ। ਕਮਰ ਹੈਗੀ ਆ ਦੇਖੋ ਇਹਨਾਂ ਦੀ 16 ਇੰਚ, 16 ਦਾ ਅੱਧ ਹੋ ਗਿਆ 8, 1 ਇੰਚ ਆਪਾਂ ਵਧਾ ਕੇ ਰੱਖਾਂਗੇ, ਉਹ ਤਾਂ ਕਰਕੇ ਉਹ ਆਪਣੀਆਂ ਪਲੇਟਸ ਚ ਆਉਂਦਾ ਕੱਪੜਾ। ਠੀਕ ਹੈ ਜੀ। ਹੋਰ ਕਿਤੋਂ ਵੀ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ, ਸਿਰਫ ਕਮਰ ਕੋਲੋਂ ਵਧਾਉਣਾ, ਕਿਉਂਕਿ ਪਲੇਟਸ 'ਚ ਡੂੰਘਾਈ ਪੈ ਜਾਂਦੀ ਹੈ। ਜੇ ਆਪਾਂ ਨਹੀਂ ਵਧਾ ਕੇ ਰੱਖਾਂਗੇ ਤਾਂ ਆਪਣਾ ਕਮੀਜ਼ ਟਾਈਟ ਹੋ ਜਾਊਗਾ। ਦੇਖੋ, ਹਿੱਪ ਹੈਗੀ ਇਹਨਾਂ ਦੀ 20 ਇੰਚ, 20 ਦਾ ਹਾਫ ਹੋ ਗਿਆ 10 ਇੰਚ। ਹੁਣ ਇਹ ਸਾਰੀ ਮਾਰਕਿੰਗ ਨੂੰ ਆਪਾਂ ਇਸ ਤਰ੍ਹਾਂ ਆਪਸ ਵਿੱਚ ਮਿਲਾ ਲੈਣਾ। ਲਓ ਜੀ। ਦੇਖੋ ਜੀ, ਹੁਣ ਜਿਨ੍ਹਾਂ ਭੈਣਾਂ ਦੇ ਨਾ ਮੋਢੇ ਦੇ ਨੀਚੇ, ਆਰਮ ਹੋਲ ਦੇ ਨੀਚੇ ਝੋਲ ਪੈਂਦਾ, ਕੱਪੜਾ ਇਕੱਠਾ ਹੋ ਜਾਂਦਾ, ਨੀਚੇ ਨੂੰ ਕੱਪੜਾ ਲਮਕਣ ਜੇ ਲੱਗ ਜਾਂਦਾ ਜਾਂ ਪਿੱਛੇ ਵਲ ਪੈਂਦੇ ਨੇ, ਉਹਦਾ ਰੀਜ਼ਨ ਹੁੰਦਾ ਆਪਾਂ ਐਦਾਂ ਨਹੀਂ ਸਿਲਾਈ ਮਿਲਾਉਣੀ, ਐਦਾਂ ਸਿਲਾਈ ਨਹੀਂ ਮਿਲਾਉਣੀ। ਦੇਖੋ, ਐਦਾਂ ਸਿਲਾਈ ਮਿਲਾ ਕੇ ਆਹ ਕਾਰਨਰ ਟਰਾਈਐਂਗਲ ਸ਼ੇਪ ਰੈਡੀ ਹੋ ਗਈ, ਉਹਦੇ ਨਾਲ ਇਹ ਕੱਪੜਾ ਇਕੱਠਾ ਹੋ ਕੇ ਆਪਣੇ ਵਲ ਪੈ ਜਾਂਦੇ ਨੇ, ਕਿਉਂਕਿ ਆਪਾਂ ਬ੍ਰੈਸਟ ਦਾ ਨਾਪ ਇੱਥੇ ਲਾਉਣੇ ਆ, ਆਪਣੀ ਬ੍ਰੈਸਟ ਇਹਦੇ ਬਰਾਬਰ ਨਹੀਂ ਹੁੰਦੀ। ਆਪਣੀ ਬ੍ਰੈਸਟ ਦੀ ਜਿਹੜੀ ਆਪਾਂ ਢਿੱਲ ਆ ਗਈ, ਉਹ ਇੱਥੇ ਤੱਕ ਦੇਣੀ ਆ। ਆਪਾਂ 2.5 ਇੰਚ ਤੱਕ ਸਿੱਧਾ ਨਿਸ਼ਾਨ ਲਾਉਣਾ ਇਸ ਤਰ੍ਹਾਂ। ਠੀਕ ਹੈ ਜੀ। ਸਿੱਧਾ ਨਿਸ਼ਾਨ ਲਾਉਣ ਤੋਂ ਬਾਅਦ ਇਹ ਆਪਾਂ ਫੇਰ ਇਹਨੂੰ ਇਹਦੇ ਨਾਲ ਮਿਲਾਉਣਾ। ਆ ਲਓ ਜੀ, ਇਹਨੂੰ ਇਹਦੇ ਨਾਲ ਮਿਲਾ ਕੇ ਇੱਥੋਂ ਜਦੋਂ ਆਪਾਂ ਸਿਲਾਈ ਲਾਵਾਂਗੇ ਨਾ, ਇਹ ਗੋਲਾਈ ਚ ਆ ਜਾਂਦੀ ਹੈਗੀ। ਇੱਥੋਂ ਜੇ ਹਲਕਾ ਜਿਹਾ ਘਟੇ ਕੋਈ ਗੱਲ ਨਹੀਂ, ਜੇ ਆਪਾਂ ਇੱਦਾਂ ਸਿੱਧੀ ਸਿਲਾਈ ਲਾਵਾਂਗੇ ਤਾਂ ਆਪਣੀ ਬ੍ਰੈਸਟ ਕੋਲੋਂ ਆਪਾਂ ਨੂੰ ਖਿੱਚ ਪੈਣ ਲੱਗ ਜਾਂਦੀ ਹੈ, ਕਮੀਜ਼ ਟਾਈਟ ਹੋ ਜਾਂਦਾ। ਹੁਣ ਆਪਾਂ ਪਾਵਾਂਗੇ, ਦੇਖੋ ਜੀ, ਆਪਣੀਆਂ ਪਲੇਟਸ ਦੇ ਨਿਸ਼ਾਨ ਲਾਵਾਂਗੇ। ਦੇਖੋ, ਪਲੇਟਾਂ ਪਾਵਾਂਗੇ ਆਪਾਂ 12.5 ਇੰਚ ਤੇ ਬਣਨ ਤੋਂ ਬਾਅਦ 12 ਇੰਚ ਇਹਨਾਂ ਨੇ ਤਿਆਰ ਰਹਿ ਜਾਣਾ, 12.5। ਤੇ ਨੀਚੇ ਨੂੰ ਇਹਨਾਂ ਦੀ ਲੈਂਥ ਰੱਖਣੀ ਆ ਆਪਾਂ 7 ਇੰਚ, 7 ਇੰਚ ਰੱਖੀ ਆ ਲੈਂਥ ਇਹਨਾਂ ਦੀ, ਚੌੜਾਈ ਰੱਖਣੀ ਆ ਆਪਾਂ 3.5 ਇੰਚ। ਦੇਖੋ ਜੀ, 20 21 ਬ੍ਰੈਸਟ ਦੇ ਵਿੱਚ ਸੇਮ ਹੀ ਪਲੇਟਾਂ ਦੇ ਨਿਸ਼ਾਨ ਲੱਗਦੇ ਨੇ ਤੇ ਸੇਮ ਹੀ ਕਾਟਾਂ ਪੈਂਦੀਆਂ ਨੇ। ਲਓ ਜੀ, ਹੁਣ ਆਪਾਂ ਪਾਉਣੀਆਂ ਨੇ ਸਾਈਡ ਵਾਲੀਆਂ ਪਲੇਟਾਂ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਦੇਣਾ, ਕਮਰ ਤੋਂ 1 ਇੰਚ ਫਰਕ ਪਾਈਦਾ ਹੁੰਦਾ। ਇਹਨੂੰ ਇਹਦੇ ਨਾਲ ਮਿਲਾਉਣ ਨਾਲ ਆਪਣੇ ਆਪ ਦੇਖੋ ਜੀ 1 ਇੰਚ ਦਾ ਫਰਕ ਪੈ ਜਾਣਾ। ਆਹ ਦੇਖੋ, ਇੱਥੋਂ ਆ 1 ਇੰਚ ਦਾ ਫਰਕ ਆਪਣੇ ਆਪ ਪੈ ਜਾਂਦਾ। ਤੇ ਇੱਥੋਂ ਪਾ ਦੇਣਾ ਆਪਾਂ 2 ਇੰਚ ਦਾ ਫਰਕ। ਆਪਾਂ ਪਲੇਟ ਪਾਉਣੀ ਆ ਇੱਥੇ ਤੱਕ। ਹੁਣ ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾਉਣਾ, ਜਿੱਥੋਂ ਆਪਾਂ ਬਾਕਸ ਰੈਡੀ ਕੀਤਾ ਸੀ। ਆਹ ਪੈ ਗਈ ਜੀ ਆਪਣੀ ਆਹ ਵਾਲੀ ਪਲੇਟ। ਦੇਖੋ, ਆਪਣੀ ਫਰੰਟ ਵਾਲੀ ਕੁੜਤੀ ਦੀ ਸਾਰੀ ਮਾਰਕਿੰਗ ਹੋ ਗਈ। ਹੁਣ ਆਪਾਂ ਦੇਖੋ ਇਹਦੀ ਕਟਿੰਗ ਕਰਨੀ ਹੈ।
ਦੇਖੋ ਜੀ, ਹੁਣ ਆਪਾਂ ਕੀ ਕਰਨਾ, ਆਪਾਂ ਨਾ ਪਿਛਲਾ ਪਾਸਾ ਕੱਢ ਲੈਣਾ ਇਸ ਤਰ੍ਹਾਂ। ਪਿਛਲਾ ਪਾਸਾ ਕੱਢ ਕੇ ਇਹਨੂੰ ਆਪਾਂ ਆਪਸ ਦੇ ਵਿੱਚ ਇਦਾਂ ਮਿਲਾ ਕੇ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਆ। ਤੁਸੀਂ ਚਾਹੇ ਜਦੋਂ ਤੁਸੀਂ ਨਾ ਸਿਲਾਈ ਕਰਦੇ ਹੋ, ਇਹ ਵਾਲੀ ਕਾਟ ਉਦੋਂ ਵੀ ਪਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਬੈਕ ਵਾਲੇ ਹਿੱਸੇ ਦੀ ਕਟਿੰਗ। ਹਾਂਜੀ ਜੀ, ਹੁਣ ਆਪਾਂ ਕਰਾਂਗੇ ਪਿਛਲੇ ਗਲੇ ਦੀ ਕਟਿੰਗ। ਦੇਖੋ, ਪਿਛਲੇ ਗਲੇ ਦੀ ਕਟਿੰਗ ਕਰਨ ਦੇ ਲਈ ਆਪਾਂ ਜਿਹੜੀ ਗਲੇ ਦੀ ਚੌੜਾਈ ਆ, ਇਹ ਲੈਣੀ ਆ 2.25 ਇੰਚ। 2.25 ਇੰਚ ਗਲੇ ਦੀ ਚੌੜਾਈ ਲੈਣ ਦੇ ਨਾਲ ਜਿਹੜਾ ਆਪਣਾ ਫਰੰਟ ਵਾਲਾ ਗਲਾ ਗਾ ਤੇ ਬੈਕ ਵਾਲਾ ਗਲਾ, ਜਦੋਂ ਉਹਦੀ ਤੀਰੇ ਵਾਲੀ ਸਿਲਾਈ ਲਗਾਉਣੇ ਆਂਗੇ ਤਾਂ ਕੱਪੜਾ ਵਧਦਾ ਘਟਦਾ ਨਹੀਂ ਹੈਗਾ। ਨੀਚੇ ਨੂੰ ਲਿਆ ਦੇਖੋ ਜੀ ਆਪਾਂ 6 ਇੰਚ, ਇਸ ਤਰ੍ਹਾਂ ਪੈ ਜਾਣੀ ਹੈ ਜੀ ਇਹਦੀ ਗਲਾਈ। ਠੀਕ ਹੈ ਜੀ, ਗਲਾਈ ਪਾਉਣ ਤੋਂ ਬਾਅਦ ਹੁਣ ਆਪਾਂ ਲਾਉਣੀਆਂ ਨੇ ਪਲੇਟਸ ਦੀਆਂ ਨਿਸ਼ਾਨੀਆਂ। ਨੀਚੇ ਨੂੰ ਆਪਾਂ ਡਾਊਨ ਕਰਨਾ, ਜਿੰਨਾ ਫਰੰਟ 'ਚ ਡਾਊਨ ਕੀਤਾ ਸੀ 12.5 ਇੰਚ, ਤੇ ਨੀਚੇ ਨੂੰ ਜਿਹੜੀ ਆਪਣੀ ਪਲੇਟਸ ਦੀ ਲੈਂਥ ਆ ਉਹ ਆਪਾਂ ਵਧਾ ਕੇ ਲੈਣੀ ਆ। ਉਹ ਆਪਾਂ 8.5 ਇੰਚ ਲੈਣੀ ਆ। 8.5 ਇੰਚ ਤਾਂ ਲੈਣੀ ਆ, ਜਿਨ੍ਹਾਂ ਭੈਣਾਂ ਦੇ ਪਿਛਲੇ ਪਾਸੇ ਕਮਰ ਕੋਲ ਝੋਲ ਪੈਂਦਾ ਹੁੰਦਾ ਨਾ, ਕੱਪੜਾ ਬਾਹਰ ਨੂੰ ਕਮੀਜ਼ ਖੜਾ ਖੜਾ ਰਹਿੰਦਾ ਵਾ, ਜਿੱਦਾਂ ਵੀ ਆਪਾਂ ਕਮੀਜ਼ ਦੀ ਫਿਟਿੰਗ ਸਹੀ ਨਹੀਂ ਹੋਈ ਹੁੰਦੀ, ਉਹਦੀ ਇਹ ਤਾਂ ਹੀ ਹੁੰਦੀ ਹੈ ਕਿ ਆਪਾਂ ਪਲੇਟ ਛੋਟੀ ਪਾ ਲੈਂਦੇ ਆ। ਤੁਸੀਂ ਪਲੇਟ ਵੱਡੀ ਪਾ ਕੇ ਦੇਖਿਓ, ਤੁਹਾਡੀ ਫਿਟਿੰਗ ਬਿਲਕੁਲ ਪਰਫੈਕਟ ਆਊਗੀ। ਇਹਦੀ ਆਪਾਂ ਚੌੜਾਈ ਲੈਣੀ ਆ 3.5 ਇੰਚ। ਆ ਹੋ ਗਈਆਂ ਆਪਣੀਆਂ ਪਲੇਟਸ ਦੀਆਂ ਨਿਸ਼ਾਨੀਆਂ। ਹੁਣ ਆਪਾਂ ਤੁਹਾਨੂੰ ਕਰਕੇ ਦਿਖਾਉਣੇ ਆਂਗੇ ਗਲੇ ਦੀ ਕਟਿੰਗ। ਆ ਦੇਖੋ ਜੀ, ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਜਿਹੜਾ ਆਪਣੇ ਗਲੇ ਦੀ ਨਾ ਗਲਾਈ ਹੈਗੀ ਬਿਲਕੁਲ ਪ੍ਰੋਪਰ ਗੋਲ ਹੁੰਦੀ ਹੈਗੀ। ਇੰਨੀ ਸਿਲਾਈ ਆ ਕੇ ਨਾ ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ, ਗਲੇ ਦੀ ਚੌੜਾਈ ਵੱਧ ਕੇ ਆਪਣੇ ਆਪ 3 ਇੰਚ ਹੋ ਜਾਣੀ ਹੈ ਜੀ। ਹੁਣ ਆਪਾਂ ਤੁਹਾਨੂੰ ਕਰਕੇ ਦਿਖਾਉਣੇ ਆ ਜੀ ਬਾਹਾਂ ਦੀ ਕਟਿੰਗ।
ਆ ਲਓ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਬਾਹਾਂ ਦੀ ਕਟਿੰਗ ਕਰਨ ਦੇ ਲਈ ਦੇਖੋ, ਜਿਹੜਾ ਆਪਣੇ ਪੱਲਿਆਂ ਦੇ ਸਾਈਡ ਤੋਂ ਇਹਦੇ ਕੱਪੜਾ ਲਿਆ ਸੀ ਨਾ ਆਪਾਂ, ਜਿਹਦੇ ਸਲਵਾਰ ਦੇ ਪੱਲੇ ਪਾਉਣੇ ਹੁੰਨੇ ਆਂਗੇ, ਇਹ ਕੱਪੜੇ ਦੀ ਚੌੜਾਈ ਹੈਗੀ ਘੱਟ, ਕਿਉਂਕਿ ਸੂਟ ਦਾ ਪਣਾ ਥੋੜਾ ਜਿਹਾ ਘੱਟ ਸੀ, ਇਹਦੀ ਚੌੜਾਈ ਘੱਟ ਆ। ਦੇਖੋ, ਇਹਦੀਆਂ ਆਪਣੀਆਂ ਬਾਹਾਂ ਤਾਂ ਰੈਡੀ ਹੋਣਗੀਆਂ ਜੇ ਆਪਾਂ ਜੋੜ ਪਾਵਾਂਗੇ। ਆਪਣੀ ਸਟ੍ਰੇਟ ਸਲਵਾਰ ਬਣਾਉਣ ਕਰਕੇ ਬਾਹਾਂ ਆਪਣੀਆਂ ਇਦਾਂ ਹੀ ਵਧੀਆ ਰੈਡੀ ਹੋ ਜਾਣੀਆਂ ਨੇ। ਆਪਾਂ ਇਦਾਂ ਕੱਪੜੇ ਚੋਂ ਦੇਖੋ ਬਾਹਾਂ ਦਾ ਕੱਪੜਾ ਕੱਢ ਲੈਣਾ ਗਾ। ਬਾਹਾਂ ਦਾ ਕੱਪੜਾ ਕੱਢਣਾ ਕਿੱਦਾਂ ਗਾ? ਦੇਖੋ, ਜਿੱਦਾਂ 21 ਇੰਚ Breast ਦੇ ਨਾਪ ਦੇ ਅਕੋਰਡਿੰਗ ਆਪਾਂ ਮੋਢਾ ਨਾਪਾਂਗੇ। ਦੇਖੋ, ਮੋਢਾ ਨਾਪਣ ਦੇ ਲਈ ਇੰਨਾ ਹਿੱਸਾ ਤਾਂ ਆਪਣਾ ਸਿਲਾਈ 'ਚ ਆ ਜਾਂਦਾ ਗਾ। ਸਿਲਾਈ 'ਚ ਆਉਣ ਤੋਂ ਬਾਅਦ ਆਪਾਂ ਨਾ ਇੱਥੇ ਇੰਚੀ ਟੇਪ ਰੱਖ ਲੈਣਾ। ਇੰਚੀ ਟੇਪ ਰੱਖ ਕੇ ਐਦਾਂ ਦੇਖੋ, ਮੋਢਾ ਹੈਗਾ ਇਹਨਾਂ ਦਾ 9.5, 9.75 ਇੰਚ ਤਿਆਰ ਆ ਜੀ। ਇਹ ਤੋਂ ਆਪਾਂ 9.75 ਤੋਂ ਆਪਾਂ ਜਿਹੜਾ ਕੱਪੜਾ ਗਾ, ਆਪਾਂ 11.5 ਇੰਚ ਚੌੜਾਈ ਰੱਖਣੀ ਆ ਕੱਪੜੇ ਦੀ। ਠੀਕ ਹੈ ਜੀ, ਕੱਪੜੇ ਦੀ ਚੌੜਾਈ ਰੱਖਣੀ ਆ 11.5 ਇੰਚ, ਡਬਲ 'ਚ ਰੱਖਣੀ ਆ। 11, 11, 22, 23, 24 ਇੰਚ ਆਪਾਂ ਨੂੰ ਕੱਪੜੇ ਦੀ ਚੌੜਾਈ ਚਾਹੀਦੀ ਹੈਗੀ। ਆ ਲਓ ਜੀ, ਆਪਾਂ 23 ਇੰਚ ਰੱਖੀ ਆ ਦੇਖੋ। ਤੇ ਜਿਹੜੀ ਬਾਹਾਂ ਦੀ ਲੰਬਾਈ ਆ, ਦੇਖੋ ਲੰਬਾਈ ਹੈਗੀ ਆ ਬਾਹਾਂ ਦੀ, ਇਹਨਾਂ ਦੀਆਂ ਬਾਹਾਂ ਹੈਗੀਆਂ ਨੇ 16 ਇੰਚ ਤਿਆਰ, 16 ਇੰਚ ਬਾਹਾਂ ਤਿਆਰ ਨੇ। ਤੇ 3 ਇੰਚ ਆਪਾਂ 2 ਇੰਚ ਮਤਲਬ ਕਿ ਨੀਚੇ ਫੋਲਡ ਕਰਨ ਵਾਸਤੇ, 1 ਇੰਚ ਕਾਟ ਤੇ ਸਿਲਾਈ ਵਾਸਤੇ, 19 ਇੰਚ ਤੇ ਆਪਾਂ ਕਟਿੰਗ ਕਰਾਂਗੇ। ਇੱਥੋਂ ਵੀ ਆਪਾਂ 19 ਇੰਚ ਤੇ ਹੀ ਨਿਸ਼ਾਨ ਲਾਉਣਾ ਗਾ, ਇਧਰੋਂ ਵੀ ਆਪਾਂ 23 ਇੰਚ। ਆਹ ਦੇਖੋ ਜੀ, ਸਿੱਧਾ ਮਿਲਾਉਣ ਦੇ ਨਾਲ ਇੰਨਾ ਲਾਈਨ ਦਾ ਫਰਕ ਪੈ ਜਾਂਦਾ। ਹਮੇਸ਼ਾ ਆਪਾਂ ਨੂੰ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਹੀ ਕਟਿੰਗ ਕਰਨੀ ਚਾਹੀਦੀ ਹੈਗੀ। ਆ ਲਓ ਜੀ, ਆ ਹੋ ਗਿਆ ਆਪਣਾ ਬਾਹਾਂ ਦਾ ਕੱਪੜਾ। ਬਾਹਾਂ ਦੀ ਕਟਿੰਗ ਕਰਨ ਦੇ ਲਈ ਆਪਾਂ ਕੱਪੜਾ ਰੱਖਣਾ ਕਿੱਦਾਂ ਗਾ? ਦੇਖੋ, ਆ ਚਾਹੇ ਸਿੱਧਾ ਪਾਸੇ, ਜਿਹੜੇ ਉਲਟੇ ਪਾਸੇ ਨੇ ਦੋਵੇਂ ਮਿਲੇ ਹੋਏ ਨੇ, ਚਾਹੇ ਤੁਸੀਂ ਸਿੱਧੇ ਮਿਲਾ ਲਓ ਚਾਹੇ ਉਲਟੇ, ਐਦਾਂ ਇਸ ਤਰ੍ਹਾਂ ਫੋਲਡ ਕਰਨਾ। ਦੇਖੋ, ਬਾਹਾਂ ਦੀ ਕਟਿੰਗ ਕਰਨ ਵਾਸਤੇ ਕੱਪੜਾ ਆ ਦੋਵੇਂ ਸਿੱਧਾ ਪ੍ਰਿੰਟ ਆ ਜਿਹੜਾ ਆਪਾਂ ਆਪਸ ਵਿੱਚ ਮੈਚ ਕਰਕੇ ਐਦਾਂ ਜੋੜ ਲਿਆ। ਜੋੜਨ ਤੋਂ ਬਾਅਦ ਆ ਲਓ ਜੀ, ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਹੁਣ ਪਾਉਣੀ ਹੈਗੀ ਆਪਣੀ ਕਾਟ। ਠੀਕ ਆ ਜੀ। ਕਾਟ ਪਾਉਣ ਖਾਤਰ ਆਪਣਾ ਮੋਢਾ ਸੀਗਾ 9.75 ਇੰਚ ਤਿਆਰ, ਮੰਨ ਕੇ ਚੱਲੋ 9.5 ਇੰਚ ਰੈਡੀ ਸੀਗਾ ਮੋਢਾ। ਆਪਾਂ ਅੱਧਾ ਇੰਚ ਘਟਾਉਣਾ, ਆਪਾਂ 9 ਇੰਚ ਤੇ ਕਟਿੰਗ ਕਰਨੀ ਆ। ਇੱਥੋਂ ਆਪਾਂ ਡਾਊਨ ਕਰਨਾ ਜੀ 3 ਇੰਚ, 3 ਇੰਚ ਕਰ ਲਿਆ ਆਪਾਂ ਡਾਊਨ। ਠੀਕ ਹੈ ਜੀ। ਉੱਪਰੋਂ ਜਿਹੜੀ ਕਾਟ ਪਾਉਣੀ ਆ, ਗਲਾਈ ਦੇਣੀ ਆ, ਉਹ ਪਾਉਣੀ ਆ 2.5 ਇੰਚ ਤੋਂ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਇਹ ਇਸ ਤਰ੍ਹਾਂ ਮਿਲਾ ਲੈਣਾ ਆਪਾਂ। ਲਓ ਜੀ, ਇਹ ਮਿਲਾਉਣ ਤੋਂ ਬਾਅਦ, ਇਹ ਲਾਈਨ ਬਣਾਉਣ ਤੋਂ ਬਾਅਦ ਨਾ ਆਪਾਂ ਕੀ ਕਰਨਾ, ਇਸ ਤਰ੍ਹਾਂ ਇੰਚੀ ਟੇਪ ਫੋਲਡ ਕਰਕੇ ਇਹਦਾ ਕਰ ਲੈਣਾ ਆਪਾਂ ਹਾਫ, ਤੇ ਇਹਦੇ ਵਿੱਚ ਪਾਉਣੀ ਆ ਆਪਾਂ ਕਾਟ 1 ਇੰਚ ਦੀ। ਅੱਧਾ ਇੰਚ ਦੇਖੋ ਜੀ ਆਪਾਂ ਪਾਵਾਂਗੇ ਇੱਧਰ ਤੇ ਅੱਧਾ ਇੰਚ ਪਾਵਾਂਗੇ ਇੱਧਰ। ਹੁਣ ਆਪਾਂ ਦੇਖੋ ਜੀ ਦੇਣੀ ਹੈ ਇਹਨੂੰ ਗਲਾਈ। ਲਓ ਜੀ, ਗਲਾਈ ਆਪਾਂ ਸਿਰੇ ਤੱਕ ਦੇਣੀ ਆ। ਐਸੇ ਤਰ੍ਹਾਂ ਹੀ ਆਪਾਂ ਦੇਖੋ ਦੇ ਦੇਣੀ ਆ ਫਰੰਟ ਵਾਲੀ ਗਲਾਈ, ਇਹ ਵੀ ਆਪਾਂ ਇਸ ਤਰ੍ਹਾਂ ਸਿਰੇ ਤੱਕ। ਹੁਣ ਆਪਾਂ ਇਹਦੀ ਕਰਾਂਗੇ ਦੇਖੋ ਜੀ ਕਟਿੰਗ। ਆਹ ਹੋ ਗਿਆ ਆਪਣੀ ਕੱਪੜੇ ਦੀ ਕਟਿੰਗ। ਹੁਣ ਆਪਾਂ ਇਹ 'ਚ ਫਰੰਟ ਵਾਲੀ ਕਾਟ ਪਾਉਣ ਖਾਤਰ ਦੋ ਤਹਿਆਂ ਛੱਡ ਦੇਣੀਆਂ ਨੇ, ਦੋ ਚੱਕ ਲੈਣੀਆਂ ਨੇ। ਇਹਨਾਂ 'ਚ ਪਾ ਦੇਣੀ ਆ ਆਪਾਂ ਆਹ ਵਾਲੀ ਕਾਟ, ਜਿਹੜੀ ਆਪਣੀ ਬਾਂਹ ਦੇ ਮੂਹਰਲੇ ਪੱਲਿਆਂ 'ਚ ਪੈਂਦੀ ਆ। ਧਿਆਨ ਰੱਖਣਾ, ਪਾਉਣੀ ਜੀ ਇਹ ਸਿਰਫ ਦੋ ਪੱਲਿਆਂ 'ਚ ਹੀ ਆ। ਲਓ ਜੀ, ਇਹ ਕਾਟ ਪਾਉਣ ਤੋਂ ਬਾਅਦ ਦੇਖੋ ਇਸ ਤਰ੍ਹਾਂ ਆਪਣੀ ਸ਼ੇਪ ਰੈਡੀ ਹੋ ਗਈ। ਜਿੰਨੀ ਆਪਣੀ ਮੂਹਰੀ ਆ, ਮੂਹਰੀ ਹੈਗੀ ਆ ਦੇਖੋ ਇਹਨਾਂ ਦੀ 6 ਇੰਚ ਮੂਹਰੀ ਆ, 2 ਇੰਚ ਆਪਾਂ ਐਕਸਟਰਾ ਮਾਰਜਨ ਦਾ ਕੱਪੜਾ ਲੈਣਾਗਾ। ਆ ਹੈਗੀ ਆ ਦੇਖੋ ਜੀ ਆਪਣੀ ਫਿਟਿੰਗ ਵਾਲੀ ਸਿਲਾਈ ਬਾਂਹ ਦੀ, ਜਾਣੀ ਸਾਈਡ ਸਿਲਾਈ। ਆ ਆਪਣਾ ਐਕਸਟਰਾ ਕੱਪੜਾ, ਜਿਹੜਾ ਵਾਧੂ ਦਾ ਆਹ ਵਾਲਾ ਐਕਸਟਰਾ ਕੱਪੜਾ ਗਾ, ਇਹਦੀ ਆਪਾਂ ਦੇਖੋ ਜੀ ਨਾਲ ਹੁੰਦੇ ਹੀ ਕਟਿੰਗ ਕਰ ਦੇਣੀ ਆ।
ਆ ਲਓ ਜੀ, ਆ ਹੋ ਗਈ ਆਪਣੀ ਕੁੜਤੀ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਸਟ੍ਰੇਟ ਸਲਵਾਰ ਦੀ ਕਟਿੰਗ। ਆਹ ਦੇਖੋ ਜੀ, ਆਹ ਕੱਪੜਾ ਜਿਹੜਾ ਆਪਣੇ ਸੂਟ ਦੇ ਵਿੱਚੋਂ ਬਚਿਆ, ਇਹਨੂੰ ਆਪਾਂ ਏਦਾਂ ਕਰ ਲੈਣਾ। ਜੇ ਤੁਸੀਂ ਨਾਰਮਲ ਸਲਵਾਰ ਬਣਾਉਣੀ ਸੀ, ਦੇਖੋ ਇਹਦੇ ਬਣ ਜਾਣੇ ਸੀ, ਨਿਕਲ ਜਾਣੇ ਸੀ ਕੁੰਦੇ। ਜਿਹੜਾ ਕੱਪੜਾ ਬਚਿਆ ਤਾਂ ਜਿਹੜੇ ਸਲਵਾਰ ਦੇ ਕਮੀਜ਼ ਦੇ ਮਤਲਬ ਕਿ ਆਲੇ ਦੁਆਲਿਓਂ ਕੱਪੜਾ ਲਿਆ, ਸਾਈਡ ਤੋਂ ਕੱਪੜਾ ਲਿਆ ਨਾ, ਉਹਦੇ ਬਣ ਜਾਣੇ ਸੀ ਪੱਲੇ। ਦੇਖੋ ਇਹ ਸਲਵਾਰ ਦਾ ਆਪਣਾ ਕੱਪੜੇ ਦਾ ਘੇਰ ਘੱਟ ਆ, ਇਹਦੇ ਵਿੱਚ ਪੈਣਾਗਾ ਆਸਣ। ਆਸਣ ਕਿੱਦਾਂ ਪਊ ਤੁਹਾਨੂੰ ਅੱਜ ਆਪਾਂ ਉਹ ਵੀ ਦੱਸਾਂਗੇ। ਦੇਖੋ ਸਭ ਤੋਂ ਪਹਿਲਾਂ ਇਹਨਾਂ ਦੀ ਸਲਵਾਰ ਦੀ ਲੈਂਥ ਹੈਗੀ ਆ 37 ਇੰਚ ਤਿਆਰ, ਠੀਕ ਆ ਜੀ। ਆਪਾਂ 32 ਇੰਚ ਦੇ ਪੱਲੇ ਪਾਉਣੇ ਆ। ਜਿਹੜੇ ਪੱਲੇ ਨੇ ਉਹ ਆਪਾਂ ਨਾ 32 ਇੰਚ ਤਿਆਰ ਰੱਖਣੇ ਆ, 2 ਇੰਚ ਆਪਾਂ ਐਕਸਟਰਾ ਕਟਿੰਗ ਕਰਨੀ ਆ। ਆਪਾਂ 34 ਇੰਚ ਤੇ ਕਟਿੰਗ ਕਰਨੀ ਆ। ਆ ਲਓ ਜੀ, 34 ਇੰਚ ਤੇ ਲਾ ਲਿਆ ਆਪਾਂ ਨਿਸ਼ਾਨ ਇੱਕ ਇੱਧਰ ਤੇ ਇੱਕ ਲਾਉਣਾ ਆਪਾਂ। ਦੇਖੋ ਆ ਜਿਹੜਾ ਐਕਸਟਰਾ ਕੱਪੜਾ ਸੀ ਇਹ ਆਪਾਂ ਨੀਚੇ ਇਦਾਂ ਹੀ ਛੱਡਿਆ ਹੈਗਾ, ਇੱਕ ਇੱਥੇ। 34 ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਇਹਨੂੰ ਨਾ ਐਦਾਂ ਮਿਲਾ ਲੈਣਾ। ਜਿਹੜਾ ਇਕੱਠਾ ਕੱਪੜਾ ਉਹ ਆਪਾਂ ਉੱਪਰ ਛੱਡਿਆ ਹੈਗਾ, ਉੱਪਰੋਂ ਨਹੀਂ ਕਟਿੰਗ ਕਰਨੀ, ਇਹ ਇਕੱਠਾ ਕੱਪੜਾ ਆਪਣੇ ਕੰਮ ਆ ਜਾਊਗਾ। ਤੇ ਹੁਣ ਆਪਾਂ ਰੱਖਣਾ ਦੇਖੋ ਜੀ ਪੌਂਚਾ। ਪੌਂਚਾ ਦੇਖੋ ਇਹਨਾਂ ਦਾ ਹੈਗਾ 9 ਇੰਚ ਤਿਆਰ, 2 ਇੰਚ ਆਪਾਂ ਐਕਸਟਰਾ ਲਵਾਂਗੇ, ਆਪਾਂ 11 ਇੰਚ ਤੇ ਕਟਿੰਗ ਕਰਨੀ ਆ। ਤੇ ਜਿਹੜਾ ਆਸਣ ਆਗਾ, ਆਸਣ ਆਪਾਂ ਰੱਖਾਂਗੇ ਦੇਖੋ ਜੀ 15 ਇੰਚ। ਉਹ ਕਿਉਂ ਰੱਖਣਾ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਉਂ ਰੱਖਿਆ, ਕਿਉਂਕਿ ਆਪਾਂ ਇਹਦੇ ਵਿੱਚ ਜੋੜ ਲਾਉਣਾ ਗਾ। ਲਓ ਜੀ। ਦੇਖੋ ਜੇ ਨਾ ਇਹਦਾ ਘੇਰ ਜ਼ਿਆਦਾ ਹੁੰਦਾ, ਜਿਹੜਾ ਇੱਥੋਂ ਕੱਪੜਾ ਲਹਿਣਾ ਸੀ ਆਪਣਾ, ਉਹਦਾ ਆਸਣ ਪੈ ਜਾਣਾ ਸੀ। ਹੁਣ ਉਹਦਾ ਆਸਣ ਪੈਣਾ ਨਹੀਂ। ਕਿਉਂ ਨਹੀਂ ਪੈਣਾ ਜੀ? ਕਿਉਂਕਿ ਆਪਣਾ ਉਹ ਕੱਪੜਾ ਘੱਟ ਹੈਗਾ, ਇਹ ਮਤਲਬ ਕਿ ਥੋੜਾ ਹੈਗਾ। ਆਪਾਂ ਆਹ ਵਾਲਾ ਕੱਪੜਾ ਦੇਖੋ ਬਰਾਬਰ ਰੱਖ ਕੇ ਇਸ ਤਰ੍ਹਾਂ, ਇਸ ਤਰ੍ਹਾਂ ਬਰਾਬਰ ਰੱਖ ਕੇ ਜਿੰਨਾ ਤੁਹਾਡਾ ਆਸਣ ਆ, ਇਹਨਾਂ ਦਾ ਦੇਖੋ ਆਸਣ ਹੈਗਾ ਗਾ, ਆਪਾਂ ਰੱਖਣਾ ਗਾ 10 ਇੰਚ, ਬਾਕੀ ਬੈਲਟ ਪਾ ਕੇ ਇਹ ਆ ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਮਿਲਾ ਲੈਣਾ ਗਾ, ਇਹ ਇਸ ਤਰ੍ਹਾਂ। ਲਓ ਜੀ।
ਦੇਖੋ ਜੀ, ਹੁਣ ਆਪਾਂ ਆਸਣ ਪਾਉਣਾ ਨਾ ਜਿਹੜਾ, ਇਹ ਆਪਣੀ ਜਿਹੜੀ ਸਿਲਾਈ ਹੈ ਜ਼ਿਆਦਾ ਟੇਢੀ ਜਾਂਦੀ ਆ, ਆਪਾਂ ਥੋੜਾ ਜਿਹਾ ਸਿੱਧਾ ਰੱਖਣਾਗਾ। ਦੇਖੋ ਆਪਣਾ 10 ਇੰਚ ਕਿੱਥੇ ਆ, ਨਹੀਂ ਆਪਣੀ ਸਲਵਾਰ ਦੇ ਪਿੱਛੋਂ ਜਿਹੜੀ ਲੁੱਕ ਆ ਉਹ ਸਾਰੀ ਖਰਾਬ ਹੋ ਜਾਣੀ ਹੈ। 10 ਇੰਚ ਇਹਦੇ ਨਾਲ ਮਿਲਾ ਕੇ ਦੇਖੋ, ਹੁਣ ਜਿਹੜਾ ਪ੍ਰੋਪਰ ਜਿਹੜੀ ਆਪਣੀ ਸਲਵਾਰ ਦੀ ਪਿਛਲੀ ਤਿਰਛੀ ਸਿਲਾਈ ਆ, ਦੇਖੋ ਜੀ ਹੁਣ ਪ੍ਰੋਪਰ ਲੱਗੀ ਆ। ਜੇ ਆਪਾਂ ਜ਼ਿਆਦਾ ਆਸਣ ਪਾ ਦੇਣਾ ਸੀਗਾ, ਆਪਾਂ ਨਾਪ ਕੇ ਦੇਖਿਆ, ਫੇਰ ਉਹਨੇ ਸਹੀ ਨਹੀਂ ਸੀ ਆਉਣਾ। ਫਿਰ ਪਿੱਛੋਂ ਨਾ ਆਪਣੇ ਸਲਵਾਰ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਾਣ ਪੈ ਗਿਆ, ਉਵੇਂ ਕਾਣ ਪੈ ਜਾਣਾ ਸੀਗਾ। ਆਹ ਦੇਖੋ ਜੀ, ਆਹ ਹੋ ਗਈਆਂ ਆਪਣੀਆਂ, ਆਹ ਹੋ ਗਿਆ ਦੇਖੋ ਜੀ ਆਪਣਾ ਆਸਣ। ਇਸ ਤਰ੍ਹਾਂ ਦੇਖੋ ਆਪਣੀ ਸਲਵਾਰ ਦਾ ਜਿਹੜਾ ਘੇਰ ਆਗਾ ਉਹ ਵੱਧ ਜਾਂਦਾ ਗਾ। ਜੇ ਤੁਹਾਡੇ ਕੋਲੇ ਆਹ ਕੱਪੜਾ ਨਹੀਂ ਹੈਗਾ, ਫਿਰ ਤੁਸੀਂ ਜਿਹੜਾ ਇੱਥੋਂ ਕੱਪੜਾ ਲਹਿੰਦਾ ਇਹਨੂੰ ਉੱਪਰ ਰੱਖ ਕੇ ਇਹਦਾ ਵੀ ਆਸਣ ਪਾ ਸਕਦੇ ਹੋਗੇ। ਹੁਣ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਬੈਲਟ ਦੀ ਕਟਿੰਗ। ਦੇਖੋ ਬੈਲਟ ਜਿਹੜਾ ਆਪਣਾ ਸਾਈਡ ਤੋਂ ਕੱਪੜਾ ਲਿਆ ਸੀ ਆਪਾਂ ਉਹਦੀ ਕਟਿੰਗ ਕੀਤੀ ਆ। ਬੈਲਟ ਦੀ ਕਟਿੰਗ ਕਰਨੀ ਆ ਆਪਾਂ 24 ਇੰਚ ਤੇ ਬਣਨ ਤੋਂ ਬਾਅਦ, ਠੀਕ ਹੈ ਜੀ, ਮਤਲਬ 1 ਇੰਚ ਵਿੱਚ ਆ ਜਾਂਦਾ ਕੱਪੜਾ, 23 ਰਹਿ ਜਾਊਗਾ। ਜੇ ਆਪਾਂ 25 ਤੇ ਕਟਿੰਗ ਕਰਾਂਗੇ ਤਾਂ 24 ਰਹਿ ਜਾਊਗਾ, ਠੀਕ ਹੈ ਜੀ। 1 ਇੰਚ ਆਪਾਂ ਐਕਸਟਰਾ ਜਿੰਨੀ ਤੁਹਾਨੂੰ ਬੈਲਟ ਚਾਹੀਦੀ ਹੈਗੀ ਆਪਾਂ 25 ਤੇ ਕੀਤੀ ਆ, ਉਦੋਂ 1 ਇੰਚ ਆਪਾਂ ਐਕਸਟਰਾ ਕਟਿੰਗ ਕਰਨੀ ਹੁੰਦੀ ਆ। ਆਹ ਲਓ ਜੀ, ਆਹ ਹੋ ਗਈ ਆਪਣੀ ਬੈਲਟ ਦੀ ਕਟਿੰਗ। ਚੌੜਾਈ ਇਹਦੀ ਦੇਖੋ ਹੈਗੀ ਆਪਣੀ ਬੈਲਟ ਦੀ 9 ਇੰਚ ਆ। ਆਪਾਂ ਤਕਰੀਬਨ 7.5 ਜਾਂ 8 ਇੰਚ ਤੇ ਕਟਿੰਗ ਕਰਦੇ ਹੁੰਨੇ ਆਂਗੇ। ਜਿਹੜਾ ਬਾਕੀ ਐਕਸਟਰਾ ਕੱਪੜਾ ਹੋਊ, ਚਾਹੇ ਤੁਸੀਂ ਨੇਫੇ ਦੇ ਵਿੱਚ ਦੇ ਲਓ, ਚਾਹੇ ਜੀ ਤੁਸੀਂ ਇਹਦੀ ਕਟਿੰਗ ਕਰਕੇ ਪੌਂਚਿਆਂ ਥੱਲੇ ਵੀ ਲਾ ਸਕਦੇ ਹੋਗੇ। ਇਹ ਸੀ ਜੀ ਫੁੱਲ ਸੂਟ ਦੀ ਕਟਿੰਗ। ਇਸ ਤਰ੍ਹਾਂ ਆਪਾਂ 5 ਮੀਟਰ ਕੱਪੜੇ ਦੇ ਵਿੱਚੋਂ, ਠੀਕ ਹੈ ਜੀ, ਸੂਟ ਦੀ ਪ੍ਰੋਪਰ ਕਟਿੰਗ ਕਰ ਸਕਦੇ ਹਾਂ। ਜੇ ਤੁਹਾਡਾ ਆਸਣ ਵਗੈਰਾ ਘੱਟ ਰਹਿੰਦਾ ਹੋਵੇ ਤਾਂ ਇਸ ਤਰ੍ਹਾਂ ਆਪਾਂ ਆਸਣ ਵਿੱਚ ਪਾ ਸਕਦੇ ਆਂਗੇ ਜੋੜ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।